ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਜੋ ਤੁਸੀਂ ਇਹ ਜਾਮ ਦਾ ਨਜ਼ਾਰਾ ਦੇਖ ਰਹੇ ਹੋ, ਇਹ ਕਿਸੇ ਵੱਡੇ ਸ਼ਹਿਰ ਦਾ ਨਹੀਂ ਹੈਗਾ, ਬਲਕਿ ਆਪਣੇ ਅਬੋਹਰ ਸ਼ਹਿਰ ਦਾ ਹੈ, ਕਿਉਂਕਿ ਅਬੋਹਰ ਸ਼ਹਿਰ ਦੇ ਸ਼੍ਰੀ ਗੰਗਾਨਗਰ ਰੇਲਵੇ ਫਾਟਕ ਨੂੰ ਖੁੱਲਣ ਤੋਂ ਬਾਅਦ ਇਸ ਤਰ੍ਹਾਂ ਦਾ ਨਜ਼ਾਰਾ ਅਕਸਰ ਵੇਖਣ ਨੂੰ ਮਿਲਣ ਲੱਗ ਪਿਆ। ਇਸ ਦਾ ਇੱਕ ਕਾਰਨ ਸਭ ਤੋਂ ਵੱਡਾ ਤਾਂ ਇਹ ਹੈ ਕਿ ਆਲਮਗੜ੍ਹ ਚੌਂਕ ਉੱਪਰ ਪੁਲ ਬਣ ਰਿਹਾ ਹੈ, ਜਿਸ ਕਰਕੇ ਵੱਡੇ ਸਾਧਨ ਹੈ ਸ਼ਹਿਰ ਵਿੱਚ ਦਾਖਲ ਹੋ ਜਾਂਦੇ ਆ। ਦੂਸਰਾ ਵੱਡਾ ਕਾਰਨ ਹੈ ਮਾਲ ਗੱਡੀ। ਜਦੋਂ ਵੀ ਮਾਲ ਗੱਡੀ ਲੋਡਿੰਗ ਅਨਲੋਡਿੰਗ ਹੁੰਦੀ ਹੈ, ਉਦੋਂ ਵੀ ਇਸ ਤਰ੍ਹਾਂ ਦੇ ਜਾਮ ਦੇ ਹਾਲਾਤ ਪੈਦਾ ਹੋ ਜਾਂਦੇ ਆ। ਤੇ ਤੀਸਰਾ ਕਾਰਨ ਹੈ ਸ਼ਹਿਰ ਵਿੱਚ ਵੱਧ ਰਹੇ ਵਾਹਨਾਂ ਦੀ ਸੰਖਿਆ। ਤੇ ਦੋਸਤੋ, ਚੌਥਾ ਕਾਰਨ ਹੈ ਫਾਟਕ ਦੇ ਦੋਵੇਂ ਤਰਫ ਤੇ ਡਿਵਾਈਡਰ ਨਾ ਹੋਣਾ। ਜਦੋਂ ਡਿਵਾਈਡਰ ਨਹੀਂ ਹੁੰਦਾ ਤਾਂ ਦੋਵੇਂ ਪਾਸੇ ਸਾਧਨ ਲੱਗ ਜਾਂਦੇ ਆ। ਉਸ ਤੋਂ ਬਾਅਦ ਜਦੋਂ ਵੀ ਫਾਟਕ ਖੁੱਲਦਾ ਹੈ ਤਾਂ ਫਾਟਕ ਖੁੱਲਣ ਦੇ ਬਾਅਦ ਦੋਵੇਂ ਤਰਫੋਂ ਸਾਧਨ ਹੋਣ ਕਰਕੇ ਆਵਾਜਾਈ ਬਿਲਕੁਲ ਬੰਦ ਹੋ ਜਾਂਦੀ ਹੈ ਤੇ ਉਸ ਕਰਕੇ ਇਸ ਤਰ੍ਹਾਂ ਦਾ ਨਜ਼ਾਰਾ ਪੇਸ਼ ਆਉਂਦਾ ਹੈ। ਜਾਂ ਤਾਂ ਲੋਕ ਸਮਝਦਾਰ ਹੋ ਜਾਣ ਕਿ ਉਹ ਇੱਕ ਪਾਸੇ ਕਤਾਰ ਲਗਾ ਕੇ ਖੜੇ ਹੋ ਜਾਣ, ਜਾਂ ਫਿਰ ਪ੍ਰਸ਼ਾਸਨ ਇਸ ਦਾ ਕੋਈ ਹੱਲ ਕਰਵਾਏ ਜਾਂ ਵਿੱਚੋਂ ਕੋਈ ਡਿਵਾਈਡਰ ਬਣਾਏ ਤਾਂ ਕਿ ਇਸ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕੇ। ਵੀਡੀਓ ਨੂੰ ਵੀ।